ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ ਟੌਪ ਕਲਾਸ ਪੰਜਾਬ ਵਾਲੀ ਜਰਸੀ ਤੇ ਟੌਪ ਕਲਾਸ ਹੀ ਐਚ ਐਫ ਵਹਿੜਾਂ ਤੇ ਕੁਝ ਜਰਸੀ ਕ੍ਰਾਸ ਵਹਿੜਾਂ ਲੈ ਕੇ ਆਏ ਆ। ਪੂਰੀ ਵੀਡੀਓ ਦੇਖ ਲਿਓ ਤੁਸੀਂ। Sidhu Dairy Farm, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਆ, ਸਵੇਰ ਵੀਡੀਓ ਕਵਰ ਕਰ ਰਹੇ ਆ। ਅੱਜ ਆਪਾਂ ਚੌਵੀ ਫਰਵਰੀ ਨੂੰ ਵੀਡੀਓ ਕਵਰ ਕਰ ਰਹੇ ਆ, ਸਵੇਰ ਦਾ ਟਾਈਮ ਅੱਠ ਵਜੇ ਦਾ। ਸੋ ਜਿਹੜੇ ਮੇਰੇ ਕਿਸਾਨ ਵੀਰਾਂ ਨੂੰ ਕੋਈ ਵੀ ਵਹਿੜਾਂ ਚਾਹੀਦੀਆਂ ਨੇ, ਉਹ WhatsApp ਤੇ ਚਾਹੇ ਕੱਲੀ ਕੱਲੀ ਦੀ ਵੀਡੀਓ ਮੰਗਾ ਲਿਓ। ਆਪਣੇ ਕੋਲੇ ਹਰ ਤਰ੍ਹਾਂ ਦਾ, ਹਰ ਭਾਅ ਦਾ ਮਾਲ ਆਪਣੇ ਕੋਲੇ ਆਵੇ ਸੇਲ ਵਾਸਤੇ ਮਿਲੂਗਾ। ਜਰਸੀ ਕ੍ਰਾਸ, ਟੌਪ ਜਰਸੀ ਤੇ ਟੌਪ ਦੀਆਂ ਹੀ ਆਪਣੇ ਕੋਲੇ ਐਚ ਐਫ ਵਹਿੜਾਂ ਮਿਲਣਗੀਆਂ। ਪੂਰੀ ਬਰੀਡ ਦੇ ਵਿੱਚ ਚੰਗੇ ਫਾਰਮ ਦਾ ਰਿਕਾਰਡ ਦੇਵਾਂਗੇ। ਤੇ ਕੁਛ ਆਪਣੇ ਕੋਲੇ ਸੂਈਆਂ ਹੋਈਆਂ ਵਹਿੜਾਂ ਅੰਦਰ ਨੇ। ਕੋਈ ਵੀ ਵੀਰ ਆਊਗਾ ਤਾਂ ਖਾਲੀ ਨਹੀਂ ਜਾਊਗਾ, ਆਪਾਂ ਪਸ਼ੂ ਦੇ ਕੇ ਮੋੜਾਂਗੇ। ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ Sidhu Dairy Farm ਤੇ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਗਾ ਆਪਣਾ। ਦਸ ਪੰਦਰਾਂ ਨਗ ਆਪਣੇ ਕੋਲੇ ਜਰਸੀ ਤੇ ਕ੍ਰਾਸ ਜਰਸੀ ਸੂਈਆਂ ਹੋਈਆਂ ਨੇ। ਦੁੱਧ ਦੀ ਕਪੈਸਿਟੀ ਪੰਦਰਾਂ ਲੀਟਰ ਤੋਂ ਲੈ ਕੇ ਵੀਹ ਪੱਚੀ ਲੀਟਰ ਤੱਕ ਰਹੂਗੀ। ਆਹ ਸਾਰੀਆਂ ਵਹਿੜਾਂ ਅੰਦਰ ਵੀ ਸ਼ੈੱਡ 'ਚ ਸੂਈਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਇਹ ਵਹਿੜਾਂ ਵੀ ਸੂਈਆਂ ਹੋਈਆਂ ਨੇ। ਆਹ ਵਹਿੜ ਹੁਣੀ ਸੂਈ ਆ, ਜੇਰ ਵਗੈਰਾ ਦੀ ਪੈ ਚੁੱਕੀ ਆ। ਅੱਗੇ ਉਹ ਵਹਿੜਾਂ ਵੀ ਸੂਈਆਂ ਹੋਈਆਂ ਨੇ। ਅੱਗੇ ਜਰਸੀ, ਕੌਫੀ ਜਰਸੀ ਸੂਈ ਹੋਈ ਆ, ਪੰਜਾਬ ਵਾਲੀ ਜਰਸੀ ਇੱਕ ਹੋਰ ਸੂਈ ਹੋਈ ਆ। ਸੋ ਕਿਸਾਨ ਵੀਰੋ, ਇੱਕ ਵਾਰ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਇੱਕ ਅੱਧਾ ਪਸ਼ੂ ਜ਼ਰੂਰ ਪਸੰਦ ਆਊਗਾ, ਕਿਉਂਕਿ ਆਪਣੇ ਫਾਰਮ ਤੇ ਅੱਜ ਚੌਵੀ ਫਰਵਰੀ ਨੂੰ ਤੀਹ ਨਗ ਸੇਲ ਵਾਸਤੇ ਅਵੇਲੇਬਲ ਨੇ। ਨਗ ਤਾਂ ਪੈਂਤੀ ਨੇ, ਪੰਜ ਚਾਰ ਨਗ ਦਾ ਸੌਦਾ ਆਪਣਾ ਹੋ ਚੁੱਕਿਆ ਗਾ ਤੇ ਤੀਹ ਨਗ ਤੁਹਾਨੂੰ ਸੇਲ ਵਾਸਤੇ ਮਿਲਣਗੇ। ਕਦੇ ਇਹ ਨਹੀਂ ਹੋਊਗਾ ਤੁਹਾਡਾ ਖਾਲੀ ਗੇੜਾ ਨਹੀਂ ਜਾਊਗਾ, ਇੱਕ ਅੱਧਾ ਨਗ ਤੁਹਾਡੇ ਜ਼ਰੂਰ ਪਸੰਦ ਆਊਗਾ। ਕਿਸੇ ਇਕੱਲੇ ਪਸ਼ੂ ਦੀ ਵੀਡੀਓ ਮੰਗਾਉਣੀ ਹੈ, ਸਕਰੀਨਸ਼ਾਟ ਭੇਜ ਕੇ WhatsApp ਤੇ ਮੰਗਾ ਲਿਓ ਤੇ ਡਿਟੇਲ ਉਹਦੀ WhatsApp ਤੇ ਲੈ ਲਿਓ। ਜੇ ਇਕੱਲੇ ਇਕੱਲੇ ਨਗ ਦੀ ਆਪਾਂ ਡਿਟੇਲ ਦਵਾਂਗੇ ਤਾਂ ਵੀਡੀਓ ਬਹੁਤ ਲੰਬੀ ਹੋ ਜੂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।
ਉਹਦੀ ਫੋਟੋ ਪਾਉਣੀ ਸੀਗੀ ਕਾਲੀ ਨੂੰ ਸਾਈਡ ਤੇ ਕਰ।